ਠੀਕ ਹੈ, ਪਹਿਲੇ ਨੇ ਇਹਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ, ਹੁਣ ਦੂਜੇ ਸੂਈ ਹੈ ਜੀ, ਪੰਦਰਾਂ ਕਿਲੋ ਦੁੱਧ ਦੀ ਹੈ ਜੀ ਮਾਲਕਨ।
ਠੀਕ ਆ, ਦੂਜੇ ਸੂਏ, ਠੀਕ ਹੈ, ਠੀਕ ਆ ਬਈ। ਤੇ ਆਪਾਂ ਇਹਦਾ ਰੇਟ ਕੀ ਕਰਦੇ ਆ ਬਈ?
ਰੇਟ ਵੀਰੇ ਇੱਕ ਦਸ।
ਤੇ ਕਿੰਨੇ ਮੁੱਲ, ਕੀ ਮੁੱਲ ਕਰਦਾ ਇਹਦਾ?
ਅੰਦਾ ਇੱਕ ਦਸ।
ਇੱਕ ਦਸ। ਤੇ ਆਪਣਾ ਮੋਬਾਈਲ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਸ਼ੂਟ ਕਰਨ ਜਾ ਰਹੇ ਹੈਗੇ, ਉਹ ਡੱਬਵਾਲੀ ਮੰਡੀ ਤੋਂ ਕਰਨ ਜਾ ਰਹੇ ਹੈਗੇ। ਇਹ ਮੰਡੀ ਹਰੇਕ ਐਤਵਾਰ ਨੂੰ ਲੱਗਦੀ ਹੈਗੀ ਤੇ ਮੱਝਾਂ ਤੇ ਗਾਵਾਂ ਦੀ ਮੰਡੀ ਹੁੰਦੀ ਹੈਗੀ, ਤੇ ਜਿੱਥੇ ਬਹੁਤ ਹੀ ਵਧੀਆ ਟੌਪ ਕੁਆਲਿਟੀ ਜਾਂ ਬਰੀਡ ਦੀਆਂ ਮੱਝਾਂ ਗਾਵਾਂ ਆਉਂਦੀਆਂ ਹੈਗੀਆਂ। ਤੇ ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਲੰਮੀ ਝਲਕ ਜ਼ਰੂਰ ਮਿਲਾਵਾਂਗੇ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਅੱਗੇ ਚੱਲ ਕੇ ਤੁਹਾਡੇ ਨਾਲ ਰੇਟ ਵਾਈਜ਼ ਤੇ ਕੁਆਲਿਟੀ ਮੱਝਾਂ ਦੀ ਹਨਾ, ਤਾਂ ਬਾਕੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਬਾਕੀ ਸਾਰੇ ਭਰਾ ਜਿਹੜੇ ਆਉਂਦੇ ਆ, ਨਵੇਂ ਆਉਂਦੇ ਆ, ਉਹਨਾਂ ਲਈ ਇਹ ਵੀਡੀਓ ਹੈਗੀ। ਤੇ ਚੱਲਦੇ ਆ ਅੱਗੇ, ਤੁਹਾਨੂੰ ਦਿਖਾਉਣੇ ਆਗੇ ਮੱਝਾਂ ਦੀ ਕੁਆਲਿਟੀ ਜਾਂ ਟੌਪ ਬਰੀਡ ਦੀ ਗੱਲ। ਦੇਖੋ ਬਈ, ਬਹੁਤ ਹੀ ਚੰਗੀ ਮੱਝ ਹੈਗੀ ਤੇ ਮੀਣੀ ਮੱਝ ਹੈਗੀ ਇਹ, ਤੇ ਆਰਡਰ ਆਰਡਰ ਦੀ ਪੂਰੀ ਗੱਲਬਾਤ ਹੈਗੀ ਹਨਾ। ਹਾਂ ਹਾਂ, ਤੇ
ਇਹਨਾਂ ਕੋਈ ਮਰਜ਼ੀ ਕਰਾ ਲਾ।
ਬਾਕੀ
ਤਾਜ਼ਾ ਸੂਈ। ਹਾਂ।
ਬਾਕੀ ਆ ਦੇਖ ਸਕਦੇ ਹੋ ਹਨਾ, ਤਾਜ਼ੀ ਸੂਈ ਦੀ ਤੇ ਗੱਲਬਾਤ ਹਨਾ। ਰੇਟ ਹੀ ਦੱਸ ਦੇ ਇਹਦਾ, ਕਿਹਦਾ ਇਹਦਾ ਕਿੰਨਾ ਇਹਦਾ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸਿਓ,
ਪਿੰਡ ਮੇਰਾ ਜੀ ਸਕੇਰਾ ਖੜਾ, ਨਾਮ ਮੇਰਾ ਰਜੇਸ਼,
ਤੇ ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਆਪਣਾ ਸਿਰਸਾ ਹੀ ਹੈ ਜੀ।
ਸਰਸਾ ਜ਼ਿਲ੍ਹਾ।
ਹਾਂਜੀ,
ਤੇ ਕਿੰਨੀਆਂ ਮੱਝਾਂ ਵੀ ਆਪਣੇ ਕੋਲ ਅੱਜ?
ਆਪਣੇ ਕੋਲੇ ਵੀਰੇ ਆ ਜੀ ਤਿੰਨ ਮੱਝਾਂ ਜੀ।
ਤਿੰਨ ਮੱਝਾਂ।
ਹਾਂਜੀ,
ਤੇ ਆਪਾਂ ਨੂੰ ਪਹਿਲੀ ਮੱਝ ਦੇ ਬਾਰੇ ਦੱਸੋ ਵੀ ਇਹ ਤੇ ਕਿੰਨਾ ਦੁੱਧ ਆ ਤੇ ਕਿੰਨਾ ਟਾਈਮ ਹੈਗਾ ਸੂਈ ਹੈ ਕਿ ਸੂਣ ਵਾਲੀ ਆ?
ਨਹੀਂ ਇਹ ਸਾਰੀਆਂ ਸੂਈਆਂ ਹੀ ਹੈ ਪ੍ਰੋਪਰ।
ਅੱਛਾ, ਤੇ ਇਹ ਥੱਲੇ ਕਿੰਨਾ ਦੁੱਧ ਹੈਗਾ ਇੱਧਰ ਹੀ ਥੱਲੇ?
ਇਹਦੇ ਥੱਲੇ ਜੀ ਹੁਣ ਮੌਕੇ ਦਾ ਜੀ, ਮਤਲਬ ਕੱਲ ਦੀ ਸੂਈ ਹੈ, ਠੀਕ ਹੈ, ਪਹਿਲੇ ਨੇ ਇਹਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ, ਹੁਣ ਦੂਜੇ ਸੂਈ ਹੈ ਜੀ, ਪੰਦਰਾਂ ਕਿਲੋ ਦੁੱਧ ਦੀ ਹੈ ਜੀ ਮਾਲਕਨ।
ਹੂੰ ਹੂੰ ਠੀਕ ਆ, ਦੂਜੇ ਸੂਏ, ਠੀਕ ਹੈ, ਠੀਕ ਆ ਬਈ। ਤੇ ਆਪਾਂ ਇਹਦਾ ਰੇਟ ਕੀ ਕਰਦੇ ਆ ਬਈ?
ਰੇਟ ਵੀਰੇ ਇੱਕ ਦਸ।
ਠੀਕ ਹੈ। ਤੇ ਆਹ ਬਹੁਤ ਚੰਗਾ ਆਰਡਰ ਆ ਬਈ ਹਨਾ ਇਹਦਾ, ਇਹਦੀ ਗੱਲਬਾਤ ਆ ਗਈ। ਤੇ ਇਹਦੇ ਹੀ ਪੁੱਛਦੇ ਆ ਬਈ, ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹ ਵੀਰੇ ਮਹੀਨੇ ਦੀ ਸੂਈ ਹੈ ਜੀ।
ਮਹੀਨੇ ਸੂਈ ਆ ਤੇ ਪਿੱਛੇ ਕੱਟੀ ਆ ਹਨਾ।
ਹਾਂਜੀ, ਪਿੱਛੇ ਕੱਟੀ ਹੈ ਜੀ।
ਕੱਟੀ ਬੜੀ ਚੰਗੀ ਆ, ਹਾਈਟ ਹੂਟ ਪੂਰੀ ਗੱਲਬਾਤ ਆ ਕੱਟੀ ਦੀ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਦੁੱਧ ਵੀ ਕਿੰਨਾ ਤੇ ਚੱਲਦੀ ਆ ਹੁਣ ਇਹ?
ਹੁਣ ਮੌਕੇ ਦਾ ਜੀ, ਹਾਂਜੀ, ਹੁਣ ਮੌਕੇ ਦਾ ਜੀ ਪੰਦਰਾਂ ਕਿਲੋ ਤਿਆਰ ਹੈ ਜੀ, ਡੱਬੇ ਮਾਰਮਾ ਜੀ।
ਕਿੰਨਾ ਦੁੱਧ ਆ ਹੁਣ? ਪੰਦਰਾਂ ਕਿਲੋ, ਪੰਦਰਾਂ ਕਿਲੋ ਦੁੱਧ ਹੈਗਾ।
ਹਾਂਜੀ,
ਤੇ ਬਈ ਇਹਦਾ ਰੇਟ ਕੀ ਕਰਦੇ ਆ?
ਇਹਦਾ ਜੀ ਇੱਕ ਦਸ।
ਇਹਦਾ ਇੱਕ ਦਸ। ਤੇ ਤੀਜੀ ਮੱਝ ਬਈ ਕਿੰਨਾ ਟਾਈਮ ਹੋਇਆ ਇਹਨੂੰ? ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹ ਵੀ ਪਰਸੋਂ ਹੀ ਸੂਈ ਹੈ ਜੀ।
ਪਰਸੋਂ ਸੂਈ ਦੁੱਧ।
ਦੁੱਧ ਜੀ ਪਹਿਲੇ ਸੂਏ ਨੇ ਗਿਆਰਾਂ ਕਿਲੋ ਦੁੱਧ ਦਿੱਤਾ ਜੀ, ਹੁਣ ਦੂਜੇ ਸੂਈ ਹੈ ਜੀ, ਤੇਰਾਂ ਤੇਰਾਂ ਚੌਦਾਂ ਕਿਲੋ ਦੁੱਧ ਦਊਗੀ ਜੀ।
ਠੀਕ ਆ ਬਈ, ਠੀਕ ਆ ਬਈ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਈ।
ਅਠਾਨਵੇਂ ਨੌ ਸੌ ਚੌਂਹਠ ਪੰਤਾਲੀ ਨੌ ਸੌ ਇਕਿਆਸੀ।
ਹਾਂਜੀ। ਤੇ ਬਈ ਆਪਣਾ ਵਪਾਰ ਦਾ ਕੰਮ ਹੈਗਾ, ਤੇ ਬਾਈ ਦਾ ਵਪਾਰ ਦਾ ਕੰਮ ਹੈਗਾ, ਤੇ ਬਾਈ ਨਾਲ ਕੰਟੈਕਟ ਕਰ ਲਿਓ ਜਿਹੜੇ ਵੀ ਸਰਸੇ ਏਰੀਏ ਦੇ ਹੋਏ।
ਹਾਂਜੀ ਹਾਂਜੀ।
ਤੇ ਧੰਨਵਾਦ ਆ ਭਰਾ। ਬਾਕੀ ਦੇਖਦੇ ਚੱਲਦੇ ਹਾਂ, ਅੱਗੇ ਦਿਖਾਉਣੇ ਆ ਤੁਹਾਨੂੰ ਪੂਰੀ ਗੱਲ। Shonki Dairy Farmer.
ਤੇ ਚੱਲਦੇ ਆਂਗੇ, ਪੂਰੀ ਗੱਲਬਾਤ ਪਸ਼ੂ ਮੰਡੀ ਦੇ ਵਿੱਚ ਹੋਈ ਵੀ ਹੈਗੀ ਤੇ ਦਿਖਾਉਣੇ ਆ ਤੁਹਾਨੂੰ ਮੱਝ- ਮੱਝਾਂ। ਤੇ ਆਹ ਦੇਖੋ, ਝੋਟੀ ਲੈ ਕੇ ਆਇਆ ਬਾਬਾ, ਪੂਰੀ ਵਧੀਆ ਤੇ ਚੰਗਾ ਹਨਾ। ਪੂਰਾ ਮੰਡੀ ਦਾ ਮਾਹੌਲ ਗਰਮਾਇਆ ਹੋਇਆ। ਬਾਕੀ ਸਾਰੇ ਭਰਾ ਜਿਹੜੇ ਵੀ ਨਵੇਂ ਚੈਨਲ ਤੇ ਜੁੜਦੇ ਆ, ਸ਼ੇਅਰ ਕਰੋ, ਸਪੋਰਟ ਕਰੋ। ਤੇ ਆ ਪੂਰੀ ਜਦੋਜਹਿਦ ਹੋ ਰਹੀ ਹੈਗੀ ਸੌਦੇ ਲਈ, ਪੂਰੀ ਜਦੋਜਹਿਦ ਨਾਲ ਚੱਲ ਰਿਹਾ ਕੰਮ। ਤੇ ਦੇਖੋ ਵੀ ਪੂਰਾ ਮੰਡੀ ਦਾ ਮਾਹੌਲ ਬਣਿਆ ਹੋਇਆ ਹਨਾ। ਤੇ ਮੈਂ ਵੀ ਹੋਲਡ। ਮੱਝ ਦੇਖੋ ਪੂਰੀ ਚੰਗੀ ਹੈਗੀ। ਕਿੰਨੇ ਦਿਨ ਰਹਿੰਦੇ ਸੂੰਦੇ ਦੇ?
ਪੰਜ।
ਪੰਜ ਦਿਨ ਰਹਿੰਦੇ ਆ। ਤੇ ਕਿੰਨਵੇਂ ਸੂਏ ਆ?
ਦੂਜੇ।
ਦੂਜੇ ਸੂਏ। ਤੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਨੇ? ਕਿੰਨਾ ਦੁੱਧ ਦਿੱਤਾ?
ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ। ਬਾਕੀ ਲੇਵਾ ਲੂਵਾ ਪੂਰਾ ਚੰਗਾ ਹੈਗਾ ਨਾ, ਮੁੱਠੀ ਵਾਲੇ ਥਣ ਆਗੇ। ਤੇ ਕਿੱਥੋਂ ਆਗਾ?
ਅਬੋਹਰ।
ਅਬੋਹਰ ਤੋਂ। ਤੇ ਕਿੰਨੇ ਮੁੱਲ, ਕੀ ਮੁੱਲ ਕਰਦਾ ਇਹਦਾ?
ਅੰਦਾ ਇੱਕ ਦਸ।
ਇੱਕ ਦਸ। ਤੇ ਆਪਣਾ ਮੋਬਾਈਲ ਨੰਬਰ ਦੱਸੀ।
ਅਠਾਨਵੇਂ ਸੱਤ ਸੌ ਪੱਚੀ ਛਿਆਸੀ ਸੱਤ ਸੌ ਸੱਤ।
ਹਾਂ ਹਾਂ ਇੱਕ ਵਾਰ ਹੋਰ ਦੱਸ ਦੇ।
ਅਠਾਨਵੇਂ ਸੱਤ ਸੌ ਪੱਚੀ ਛਿਆਸੀ ਸੱਤ ਸੌ ਸੱਤ।
ਬਾਕੀ ਮੱਝ ਦੇਖ ਸਕਦੇ ਹੋ ਤੇ ਜੇ ਕਿਸੇ ਨੇ ਲੈਣਾ ਤਾਂ ਬਾਈ ਅਬੋਹਰ ਸਾਈਡ ਦਾ ਕੰਟੈਕਟ ਕਰ ਲਿਓ। ਬਸ
ਧੰਨਵਾਦ।
ਕਰ ਦਿਖਾਉਣੇ ਆ ਵੀ ਅੱਗੇ ਹੋਰ। ਤੇ ਆ ਮੱਝ ਦੇਖੋ ਵੀ ਛਾਣੀ ਆ ਪੂਰੀ ਮੰਡੀ ਦੀ, ਤੇ ਪੂਰੀ ਹਾਈਟ ਹੈਗੀ ਤੇ ਪੂਰੀ ਗੱਲਬਾਤ ਆ ਮੱਝ ਦੀ। ਤੇ ਬਾਈ ਤੋਂ ਰੇਟ ਪੁੱਛਿਆ ਸੀ ਦੁੱਧ। ਤੇ ਬਾਕੀ ਮਗਰ ਮੇਲ ਕਾਫ ਹੈਗਾ। ਤੇ ਮੰਡੀ ਹਰੇਕ ਐਤਵਾਰ ਨੂੰ ਹੁੰਦੀ ਆ ਤੇ ਸਾਰੇ ਭਰਾ ਆਉਂਦੇ ਆ ਜਿਹੜੇ ਵੀ ਮਤਲਬ ਮੱਝਾਂ ਨੂੰ। ਤੇ ਬਾਕੀ ਕੁਆਲਿਟੀ ਤੁਸੀਂ ਆਪ ਦੇਖ ਸਕਦੇ ਹੋਗੇ। ਤੇ ਦੇਖ
ਕੌਣ ਸੀ?
ਤੇ ਆਹ ਦੇਖ, ਇੱਕ ਦਾ ਚਾਲੀ ਰੇਟ ਹੈਗਾ।
ਇੱਕ ਚਾਲੀ।
ਤੇ ਦੁੱਧ ਕਿੰਨਾ ਹੈ ਥੱਲੇ? ਦੁੱਧ ਕਿੰਨਾ ਹੈ ਥੱਲੇ?
ਦੁੱਧ ਦੁੱਧ ਕਿੰਨੇ ਦਾ?
ਵੀਹ ਕਿਲੋ ਦੁੱਧ ਦਾ ਤੇ ਇੱਕ ਚਾਲੀ ਰੇਟ ਹੈਗਾ। ਤੇ ਬਾਕੀ ਬਾਈ ਦੀ ਨਾ ਫੁੱਲ ਵੀਡੀਓ ਪਾਵਾਂਗੇ ਆਪਾਂ, ਤੇ ਮੈਂ ਆਗੇ ਬਣਾ ਕੇ ਲੈ ਕੇ ਜਾਊਂ, ਠੀਕ ਹੈ ਨਾ? ਤੇ ਕਿਰਾ ਕਰ ਰਿਹਾ ਮੈਂ। ਤੇ ਦੇਖ ਸਕਦੇ ਹੋ ਨਾ। ਤੇ ਮੱਝਾਂ ਦਾ ਵੀ ਰੇਟ ਤਾਂ ਐ ਵੀ ਇਹ ਨਾ ਤਿੰਨ ਸਟੇਟਾਂ ਦੇ ਪਸ਼ੂ ਹੁੰਦੇ ਆ, ਰਾਜਸਥਾਨ, ਪੰਜਾਬ ਤੇ ਹਰਿਆਣਾ, ਤਿੰਨਾਂ ਸਟੇਟਾਂ ਦੇ ਪਸ਼ੂ ਲੱਗਦੇ ਆ। ਬਾਕੀ ਅਦਰ ਸਟੇਟਾਂ ਦੇ ਲੋਕ ਵੀ ਆਉਂਦੇ ਹੈਗੇ। ਤੇ ਜਿਵੇਂ ਕੋਈ ਰਿਸਪੌਂਸ ਮਿਲੂ ਜਾਂ ਕਹਿਣਗੇ ਤਾਂ ਬਈ ਆਪਾਂ ਨੂੰ ਹਿੰਦੀ 'ਚ ਵੀ ਪਾਇਆ ਕਰਾਂਗੇ, ਠੀਕ ਹੈ। ਤੇ ਕਈ ਭਰਾ ਕਹਿੰਦੇ ਹੁਣ ਵੀ ਪਸ਼ੂ ਹੀਟ 'ਚ ਨਹੀਂ ਆ ਰਹੇ, ਤਾਂ ਉਹਦਾ ਕਾਰਨ ਆ ਬਈ ਇੱਕ ਨਾ ਆਉਣ ਦਾ ਮਿਨਰਲ ਮਿਕਸਚਰ ਦੀ ਕਮੀ। ਬਾਕੀ ਇੱਕ ਪ੍ਰੈਗ ਹਿੱਟ ਦੇ ਨਾਂ ਤੇ ਇੰਜੈਕਸ਼ਨ ਆਉਂਦਾ ਗਾ, ਉਹ ਲਾ ਲਿਓ, ਮੱਝ ਹੀਟ 'ਚ ਆ ਜਾਊਗੀ, ਕੋਈ ਚੱਕਰ ਨਹੀਂ ਹੁੰਦੀ ਗੀ। ਤੇ ਬਾਕੀ ਬਣਾ ਲਈ ਬਈ ਯਾਰ, ਕਰ ਲੈ ਸ਼ੂਟ। ਤੇ ਚੱਲਦੇ ਆ ਹਨਾ। ਤੇ ਇੱਕ ਆ ਬੂਰੀ ਮੱਝ ਬਹੁਤ ਘੱਟ ਮਿਲਦੀ ਹੈਗੀ ਤੇ ਰੇਅਰ ਆ ਗਈ ਹਨਾ। ਤੇ ਕੱਟਾ ਵੀ ਪੂਰਾ ਦਿੱਤਾ ਇਹਨੇ। ਤੇ ਚੱਲਦੇ ਆ ਹਨਾ, ਕਈ ਵਾਰ ਇੱਧਰ ਦੇ ਕੱਟ ਕੁੱਟ ਲੱਗ ਜਾਂਦੇ ਆ। ਪੂਰਾ ਮਾਹੌਲ ਹੈਗਾ ਮੰਡੀ ਦਾ ਬਣਿਆ ਹੋਇਆ। ਤੇ ਗੱਲਬਾਤ ਦੇਖਦੇ ਹੋ ਨਾ, ਬਾਕੀ ਉੱਚੇ ਚੜ੍ਹ ਕੇ ਦਿਖਾਵਾਂਗੇ ਤੇ ਅਪਡੇਟ ਕਰਦੇ ਆ ਨਾਲ ਦੀ ਨਾਲ। ਅੱਜ ਹਰੇਕ ਹਾਲਤ 'ਚ ਕਰਨਾ ਹੀ ਕਰਨਾ ਹੈਗਾ। ਤੇ ਬਾਕੀ ਦੇਖ ਸਕਦੇ ਹੋ ਨਾ, ਪੂਰਾ ਕੱਟਾ ਦਿੱਤਾ ਮੱਝ ਨੇ।
ਹਨਾ। ਤੇ ਰੇਟ ਪੁੱਛਿਆ ਸੀ ਬਾਈ, ਰੇਟ ਇਹਦਾ ਸੀਗਾ ਇੱਕ ਪੈਂਤੀ ਹਜ਼ਾਰ, ਇੱਕ ਲੱਖ ਪੈਂਤੀ ਹਜ਼ਾਰ। ਪਰ ਪਿਛਲੀ ਵਾਰ ਨਾਲੋਂ ਮੰਡੀ ਹਲਕੀ ਹੈਗੀ, ਕਿਉਂਕਿ ਪਿਛਲੀ ਵਾਰ ਬਹੁਤ ਜ਼ਿਆਦਾ ਪਸ਼ੂ ਸੀਗੇ ਤੇ ਅੱਜ ਉਹਨੇ ਪਸ਼ੂ ਹੈ ਨਹੀਂਗੇ ਮੰਡੀ ਦੇ ਵਿੱਚ। ਤੇ ਦੇਖ ਲਓ, ਛੋਟਾ ਜਵਾਕ ਨੂੰ ਚਾਅ ਗਾ ਮੰਡੀ 'ਚ ਆਇਆ ਗਾ, ਹਨਾ, ਖੁਸ਼ ਹੋਇਆ ਫਿਰਦਾ ਮੰਡੀ 'ਚ ਆ ਕੇ ਅੱਜ। ਤੇ ਆਹ ਮੱਝ ਦੇਖੋ ਬਈ, ਪੂਰੀ ਚੰਗੀ ਹੈਗੀ, ਬੰਦਾ ਕੋਲੇ ਹੈ ਨਹੀਂ, ਆਪਾਂ ਇਹਦਾ ਰੇਟ ਜ਼ਰੂਰ ਪੁੱਛਣਾ ਸੀਗਾ। ਤੇ ਗੱਲਬਾਤ ਪੂਰੀ ਐਂਡ ਹੈਗੀ ਮੰਡੀ ਦੇ ਵਿੱਚ। ਤੇ ਦੇਖੋ ਹਨਾ ਮੱਝਾਂ ਦੀ ਤੇ ਬਾਕੀ ਮੰਡੀ ਦੀ, ਤੇ ਸਾਰੇ ਭਰਾਵਾਂ ਨੂੰ ਬਾਕੀ ਚੱਲ ਕੇ ਅੱਗੇ ਵੀ ਦਿਖਾਉਣੇ ਆਗੇ। ਤੇ ਪੂਰੀ ਗੱਲਬਾਤ ਆ ਮੰਡੀ ਦੇ ਵਿੱਚ ਬਣੀ ਹੋਈ ਹੈਗੀ। ਤੇ ਆ ਬੁਰੀਆਂ ਮੱਝਾਂ ਚ ਕਾਫੀ ਸੀਗੀਆਂ ਹਨਾ, ਇਹ ਘੂਮ ਰਿਹਾ ਦੇਖ, ਐਸੇ ਐਸੇ ਕਰ ਰਿਹਾ। ਤੇ ਆ ਮੱਝ ਦਾ ਸੀਗਾ ਪਹਿਲੀ ਦਾ ਇੱਕ ਲੱਖ ਰੁਪਈਆ, ਠੀਕ ਹੈ। ਤੇ ਅੱਗੇ ਚੱਲਦੇ ਆਂਗੇ। ਤੇ ਕਹਿੰਦਾ ਬਾਈ ਕੋਲੇ ਹਨ ਨਹੀਂ, ਤੋਰ ਕੇ ਦਿਖਾ ਦੇ। ਬਾਕੀ ਆ ਕੁਆਲਿਟੀ ਦੇਖੋ ਮੱਝਾਂ ਦੀ। ਤੇ ਸਾਰੇ ਭਰਾ ਜਿਹੜੇ ਵੀ ਆਉਂਦੇ ਆ ਬਾਹਰੋਂ ਤਾਂ ਮੰਡੀ ਦੇ ਨਾਲ ਜੁੜਦੇ ਹੈਗੇ, ਧੰਨਵਾਦ ਉਹਨਾਂ ਦਾ ਸਾਰਿਆਂ ਦਾ ਹਨਾ। ਤੇ ਬਾਕੀ ਆ ਕੰਬਲ ਬਹੁਤ ਸੋਹਣੇ ਲੱਗੇ ਬਈ ਆਪਾਂ ਨੂੰ ਮੰਡੀ 'ਚੋਂ। ਤੇ ਕਈ ਭਰਾਵਾਂ ਦੇ ਮੈਸੇਜ ਆਏ ਸੀਗੇ ਵੀ ਕਿੱਥੋਂ ਮਿਲਦੇ ਆ, ਬਈ ਮੈਨੂੰ ਵੀ ਨਹੀਂ ਪਤਾ ਹੈਗਾ ਕਿੱਥੋਂ ਮਿਲਦੇ ਆ। ਜੇ ਕਿਸੇ ਤੋਂ ਪੁੱਛ ਕੇ ਤਾਂ ਤੁਹਾਨੂੰ ਵੀ ਸ਼ੇਅਰ ਕਰਾਂਗੇ ਤੇ ਵੀ ਕਿੱਥੋਂ ਮਿਲਦੇ ਹੈਗੇ। ਬਾਕੀ ਹਨਾ ਤੇ ਦੇਖੋ ਬਈ, ਨੀਲੀ ਰਾਵੀ ਦੀ ਪਹਿਲੀ ਮੱਝ ਦੇਖੀ ਆ ਮੰਡੀ ਦੇ ਵਿੱਚ। ਤੇ ਨੀਲੀ ਰਾਵੀ ਬਹੁਤ ਰੇਅਰ ਹੁੰਦੀ ਆ, ਜਾਂ ਆਪਾਂ ਨੂੰ ਕਹਿੰਦੇ ਆ ਹਨਾ। ਰੇਟ ਸੀਗਾ ਇਹਦਾ ਲੱਖ ਰੁਪਈਆ। ਤੇ ਕੁੰਡੀ ਕਾਂਢੀ ਪੂਰੀ ਜ਼ਿਆਦਾ ਹੈਗੀ। ਤੇ ਵੈਸੇ ਨੀਲੀ ਰਾਵੀ ਦੇ ਥੋੜ੍ਹੇ ਜਿਹੇ ਖੁੱਲੇ ਸਿੰਘ ਹੀ ਮਿਲਦੇ ਆ। ਤੇ ਰੌਣਕ ਮੇਲਾ ਤੁਸੀਂ ਆਪ ਹੀ ਦੇਖੋ ਵੀ ਪੂਰਾ ਮੰਡੀ ਦੇ ਵਿੱਚ ਗੱਲਬਾਤ ਬਣੀ ਹੋਈ ਹੈਗੀ ਹਨਾ। ਤੇ ਬਾਕੀ ਚੱਲਦੇ ਆ ਅੱਗੇ, ਤੁਹਾਨੂੰ ਦਿਖਾਉਣੇ ਆ ਪੂਰੇ ਗੱਲਬਾਤ ਐਂਡ ਹੈਗੀ। ਤੇ ਹੋ ਸਕਦਾ ਹਨਾ ਦੇਖੋ ਹਨਾ ਪੂਰੇ ਗੱਲਬਾਤ ਐਂਡ ਹੈਗੀ ਮੰਡੀ ਦੇ ਵਿੱਚ। ਤੇ ਆ ਮੱਝ ਪੂਰੀ ਚੰਗੀ ਚੰਗਾ ਟੌਪ ਕੁਆਲਿਟੀ ਦੀ ਹੈਗੀ। ਤੇ ਆ ਸੂਈ ਨੂੰ ਟਾਈਮ ਹੋ ਗਿਆ। ਤੇ ਤੋਕੜ ਗੱਭਣ ਦੀ ਕਹਿੰਦੇ ਸੀ ਵੀ ਵੀਡੀਓ ਜੇ ਕੋਈ ਆਈ ਤਾਂ ਜ਼ਰੂਰ ਪਾਵਾਂਗੇ ਹਨਾ। ਤੇ ਹੈ ਨਹੀਂ ਹੁਣ ਤਾਂ ਇਸ ਟਾਈਮ, ਜੇ ਹੋਈ ਤਾਂ ਜ਼ਰੂਰ ਅਪਲੋਡ ਕਰ ਦਿਆਂਗੇ। ਤੇ ਕਿਉਂਕਿ ਵੀ ਅਸੀਂ ਤਾਂ ਰੱਖ ਕੇ ਕਰਨਾ ਵੀ ਕੀ ਹੁੰਦਾ ਹਨਾ। ਪੂਰੇ ਕੱਦ ਕਾਠ ਦੀ ਮੱਝ ਦੀ ਵੀਡੀਓ ਇੱਕ ਬੂਰੀ ਤੇ ਨੀਲੀ ਰਾਵੀ ਦਿਖਾਉਣੇ ਆ ਤੁਹਾਨੂੰ।
ਰੋਟੀ ਖਾ ਲਓ, ਆਜੋ।
ਬੂਰੀ ਤੇ ਨੀਲੀ ਰਾਵੀ ਮੱਝ ਆਹ ਖੜੀ ਹੈ, ਬੂਰੀ ਆ ਨਾਲੇ ਨੀਲੀ ਰਾਵੀ ਹੈ। ਆਪ ਕੀ ਹੈ? ਤੇ ਦੇਖੋ ਹਨਾ ਪਰਲੀ ਮੱਝ ਵੀ ਪੂਰੀ ਵੱਡੀ ਆ, ਦੇਖੋ ਕੱਦ ਕਾਠ ਇਹਦਾ ਪੂਰਾ ਹੈਗਾ। ਤਾਂ ਇਹਦਾ ਰੇਟ ਪੁੱਛਿਆ ਸੀਗਾ ਵੀ ਆਪਾਂ ਸਵਾ ਲੱਖ ਰੁਪਈਆ, ਦੁੱਧ ਕਹਿੰਦੇ ਚੌਦਾਂ ਪੰਦਰਾਂ ਕਿਲੋ। ਤੇ ਝੋਟੀ ਬਹੁਤ ਚੰਗੀ ਹੈ ਬਈ, ਪੂਰੀ ਟੌਪ ਬਰੀਡ ਦੀ ਹੈ ਨਾ। ਤੇ ਚੱਲਦੇ ਆਂ, ਦਿਖਾਉਣੇ ਆ ਰੰਗ ਰੁੰਗ ਅੱਗੇ ਮੰਡੀ ਦਾ ਹਨਾ, ਤੇ ਦੇਖਦੇ ਆਂ। ਦੇਖੋ ਹਨਾ, ਪੂਰਾ ਮੰਡੀ ਦੇ ਵਿੱਚ ਇੱਕ ਵਾਰ ਆਪਾਂ ਸਾਰਾ ਦੂਰ ਤੋਂ ਉੱਤੇ ਚੜ੍ਹ ਕੇ ਵਿਊ ਲੈਣ ਦੀ ਕੋਸ਼ਿਸ਼ ਕਰਾਂਗੇ ਜਾਂ ਕਰਦੇ ਆਂਗੇ। ਜੇ ਆਪਾਂ ਮੰਡੀ ਦੇ ਮਾਹੌਲ ਦੀ ਗੱਲ ਕਰੀਏ ਤਾਂ ਵੀ ਇੰਨਾ ਹੈ ਨਹੀਂ ਗਰਮਾਇਆ ਹੋਇਆ, ਸਾਰਾ ਠੰਡਾ ਹੀ ਹੈਗਾ। ਤੇ ਆਉਣ ਵਾਲੇ ਦਿਨਾਂ 'ਚ ਜੇ ਕੁਛ ਹੋਈ ਤਾਂ ਅਪਡੇਟ ਤੁਹਾਨੂੰ ਉਹ ਦੇਵਾਂਗੇ, ਤੇ ਜੇ ਕੁਛ ਹੋਇਆ ਹਨਾ ਤਾਂ ਅੱਜ ਵੀ ਜ਼ਿਆਦਾ ਜ਼ਿਆਦਾ ਮੱਝਾਂ ਨਹੀਂ ਹੈਗੀਆਂ ਹੈਗੀਆਂ ਹੈਂ, ਹੈ ਜ਼ਰੂਰ ਆ ਪਰ ਉਨੀ ਗੱਲਬਾਤ ਨਹੀਂ ਹੈਗੀ ਮੰਡੀ ਦੇ ਵਿੱਚ, ਹਲਕੀ ਹੈਗੀ ਮੰਡੀ ਅੱਜ। ਤੇ ਇਹ ਮੰਡੀ ਹਰੇਕ ਐਤਵਾਰ ਨੂੰ ਲੱਗਦੀ ਹੈ। ਤੇ ਧੰਨਵਾਦ ਆ ਜਿਹੜੇ ਜਿਹੜੇ ਸਾਡੇ ਭਰਾ ਨਾਲ ਜੁੜਦੇ ਹੈਗੇ, ਤੇ ਬਹੁਤ ਬਾਕੀ ਪਿਆਰ ਆ ਸਤਿਕਾਰ ਆ ਜਿਹੜੇ ਭਰਾਵਾਂ ਦਾ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਜਿਹੜੇ ਸਾਡੇ ਨਾਲ ਜੁੜਦੇ ਹੈਗੇ। ਦੇਖੋ ਬਈ ਮੱਝਾਂ ਦੀ ਕੁਆਲਿਟੀ ਹਨਾ, ਤੇ ਦੇਖੋ ਪੂਰੀਆਂ ਲੱਗੀਆਂ ਹੋਈਆਂ ਹੈਗੀਆਂ। ਆਹ ਮੱਝ ਦਾ ਰੇਟ ਪੁੱਛਿਆ ਸੀ ਆਪਾਂ, ਸੇਲ ਹੋ ਗਈ ਪਚਾਸੀ ਹਜ਼ਾਰ ਦੀ। ਤੇ ਅੱਗੇ ਚੱਲਦੇ ਆਂ ਭਰਾ, ਦਿਖਾਉਣੇ ਆ ਤੁਹਾਨੂੰ ਮਾਹੌਲ ਮੰਡੀ ਦਾ ਪੂਰਾ ਗਰਮਾਇਆ ਹੋਇਆ ਹੈਗਾ, ਪੂਰਾ ਇਕੱਠਾ ਦੇਖ ਸਕਦੇ ਹੋ ਹਨਾ। ਤੇ ਗਾਹਕ ਵੀ ਚੰਗੇ ਲੱਗੇ ਹੋਏ ਹੈਗੇ। ਬਾਕੀ ਦੇਖੋ ਤੁਸੀਂ ਕੁਆਲਟੀਆਂ ਕੁਆਲਟੀਆਂ ਤਾਂ ਬਹੁਤ ਜ਼ਿਆਦਾ ਵਧੀਆ ਹੈਗੀ। ਤੇ ਚੱਲਦੇ ਆ ਹਨਾ। ਮੰਮੀ ਨਹੀਂ ਬੰਨੀ ਤੇ ਦੇਖਦੇ ਹਾਂ ਹਨਾ। ਬਾਕੀ ਦੇਖੋ ਹਨਾ, ਥੋੜਾ ਜਿਹਾ ਮੱਝਾਂ ਦੇ ਵਿੱਚ ਵੀਡੀਓ ਸ਼ੂਟ ਕਰਨਾ ਔਖਾ ਹੋ ਜਾਂਦਾ ਹੈ, ਮੱਝਾਂ ਥੋੜ੍ਹੀਆਂ ਅਗਰੈਸਿਵ ਹੁੰਦੀਆਂ, ਬਾਕੀ ਮੋਬਾਈਲ ਨੂੰ ਦੇਖ ਕੇ ਇਸ ਨੂੰ ਡਰ ਜਾਂਦੀ ਹੈ। ਬਾਕੀ ਕਈ ਵਾਰੀ ਦਵਾਈ ਦਵਾਈ ਲਾ ਕੇ ਲਾਈ ਹੁੰਦੀ ਹੈ ਤੇ ਸਮੈਲ ਸਮੁਲ ਆ ਜਾਂਦੀ ਹੈਗੀ, ਉਹਦੇ ਕਰਕੇ ਥੋੜ੍ਹਾ ਜਿਹਾ ਅਗਰੈਸਿਵ ਹੋ ਜਾਂਦਾ ਹਨਾ। ਤੇ ਰੋਕੀ। ਬਾਕੀ ਕਈ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਵੀ ਬਾਈ ਰੇਟ ਪੁੱਛਿਆ ਕਰ, ਰੇਟ ਤਾਂ ਐਂ ਆ ਵੀ ਜਿੰਨਾ ਦੁੱਧ ਨਾ ਵਰਗਾ। ਦੇਖਾ ਤਾਂ ਝੋਟੀ ਦੇ ਥਣ ਦੇਖੋ ਬਾਹਲੇ ਜ਼ਿਆਦਾ ਚੰਗੇ ਹੈਗੇ ਹਨਾ। ਤੇ ਚੱਲਦੇ ਆਂਗੇ ਹਨਾ। ਤੇ ਬਾਕੀ ਬੂਰੀਆਂ ਭਰਾਵਾਂ ਦੇ ਸ਼ੌਕੀਨ ਹੁੰਦੇ ਆ ਕਈ ਹਨਾ, ਤਾਂ ਬੂਰੀ ਵੀ ਮੱਝ ਹੈਗੀ, ਠੰਡੀ ਸੀਲ ਹੈਗੀ। ਤੇ ਬਾਕੀ ਅਦਰ ਸਟੇਟ ਦੇ ਬਹੁਤ ਜ਼ਿਆਦਾ ਗਾਹਕ ਆਉਂਦੇ ਹੈਗੇ, ਤੇ ਆਪ ਨੂੰ ਥੋੜ੍ਹਾ ਜਿਹਾ ਡਰ ਲੱਗਦਾ ਵੀ ਵੀਡੀਓ ਸ਼ੂਟ ਕਰਨ ਵੇਲੇ। ਤੇ ਆ ਬੂਰੀ ਮੱਝ ਹੈਗੀ ਹਨਾ, ਰਾਤ ਸੂਈ ਹੈਗੀ, ਕੋਈ ਪਾਊਡਰ ਪਾਊਡਰ ਜਾਂ ਪ੍ਰੋਡਕਟ ਨਹੀਂ ਪਾਇਆ ਹੈਗਾ। ਹੋਰ ਬਈ ਵਧੀਆ ਵਧੀਆ। ਤੇ ਇਹ ਹਰੇਕ ਐਤਵਾਰ ਨੂੰ ਮੰਡੀ ਲੱਗਦੀ ਹੈ, ਵੀ ਜਿਹੜੇ ਵੀ ਭਰਾ ਦੂਰ ਨੇੜੇ ਦੇ ਹੈਗੇ ਆ ਤਾਂ ਆਇਆ ਕਰੋ। ਬਾਕੀ ਮਾਹੌਲ ਪੂਰਾ ਬਣਿਆ ਹੋਇਆ ਮੰਡੀ ਦੇ ਵਿੱਚ ਹਨਾ। ਤੇ ਬਾਕੀ ਆ ਮੱਝ ਦੇਖਦੇ ਆ ਹਨਾ, ਚੱਲਦੇ ਆਂਗੇ ਤੇ ਦਿਖਾਉਣੇ ਆ ਸਾਨੂੰ ਰੰਗ ਢੰਗ ਮੰਡੀ ਦੇ। ਤੇ ਬਾਕੀ ਦੇਖੋ ਹਨਾ, ਗੱਲਬਾਤ ਪੂਰੀ ਰਾਜਸਥਾਨ ਦੀ ਮੱਝ ਹੈਗੀ ਤੇ ਪੂਰੀ ਗੱਲਬਾਤ ਬਣੀ ਹੋਈ ਹੈ ਹਨਾ। ਤੇ ਮੰਡੀ ਦੇ ਵਿੱਚ ਆਉਂਦੇ ਜਿਹੜੇ ਵੀ ਭਰਾ ਆਪਣੇ ਨਾਲ ਜੁੜਦੇ ਆ, ਧੰਨਵਾਦ ਬਹੁਤ ਜ਼ਿਆਦੇ। ਤੇ ਬਾਕੀ ਦੇਖੋ ਮੇਲਾ ਬਣਿਆ ਹੋਇਆ, ਸੂਈ ਟਾਈਮ ਦੀ ਆ, ਬੱਚਾ ਬਹੁਤ ਵੱਡਾ ਇਹ। ਬੱਚਾ ਦੇਖ ਕੇ ਹੈਰਾਨੀ ਜਿਹੀ ਹੁੰਦੀ ਹੈ ਨਾ, ਛੋਟਾ ਜਿਹਾ ਹੈਗਾ। ਤੇ ਜੇ ਆਪਾਂ ਚੰਗਾ ਬੀਜ ਬੀਜਾਂਗੇ, ਚੰਗੇ ਸੀਮਨ ਲੱਗੇ ਹੋਣਗੇ ਤਾਂ ਫਿਰ ਬਹੁਤ ਚੰਗੇ ਆਉਣਗੇ ਵੀ। ਤੇ ਦੇਖੋ ਬਾਹਰ ਦੇ ਬੰਦੇ ਆਉਂਦੇ ਆ ਕਰਨ ਆਉਂਦੇ ਆ ਹਨਾ। ਤੇ ਬਾਕੀ ਧੰਨਵਾਦ ਆ ਜਿਹੜੇ ਜਿਹੜੇ ਭਰਾ ਸਾਡੇ ਚੈਨਲ ਨਾਲ ਜੁੜਦੇ ਆ, ਨਵੇਂ ਨਵੇਂ ਬੰਦੇ। ਤੇ ਆਪਾਂ ਤੁਹਾਡੇ ਲਈ ਮਿਹਨਤ ਕਰਦੇ, ਤੁਸੀਂ ਸਾਨੂੰ ਸਪੋਰਟ ਕਰਦੇ ਹੋ ਹਨਾ। ਦਿਖਾਉਣੇ ਆ, ਦੇਖ ਬਈ ਸ਼ਾਨ ਬਣੀ ਫਿਰਦੀ ਹੈ ਮੱਝ ਹਨਾ, ਪੂਰੀ ਵੱਡੀ ਮੱਝ ਹੈਗੀ। ਤੇ ਬਈ ਰਜਾਈ ਬੰਨੀ ਫਿਰਦਾ ਬਈ, ਇਹ ਹੁੰਦਾ ਬਈ ਸ਼ੌਂਕ ਦਾ ਮੁੱਲ। ਤੇ ਬਾਕੀ ਪੂਰੀ ਵੱਡੀ ਮੱਝ ਹੈਗੀ। ਤੇ ਧੰਨਵਾਦ ਆ ਜਿਹੜੇ ਜਿਹੜੇ ਭਰਾ ਸਾਡੇ ਨਾਲ ਜੁੜਦੇ ਆ, ਤੇ ਜਿੰਨਾ ਹੁੰਦਾ ਵੱਧ ਤੋਂ ਵੱਧ ਕਵਰ ਕਰਿਆ ਕਰਾਂਗੇ ਹੁਣ ਅਸੀਂ। ਤੇ ਬਾਕੀ ਸਾਰੇ ਭਰਾਵਾਂ ਨੂੰ ਸਪੋਰਟ ਕਰਿਓ ਤੇ ਡੇਅਰੀ ਫਾਰਮ ਜਾਂ ਮੱਝਾਂ ਦੇ ਵਿੱਚ ਕਰਦੇ ਆ, ਤਾਂ ਬਹੁਤ ਬਹੁਤ ਜ਼ਿਆਦਾ ਧੰਨਵਾਦ। ਬਾਕੀ ਦੇਖੋ ਬਈ ਮੱਝ ਦੀ ਕੁਆਲਿਟੀ ਕਿੰਨੀ ਚੰਗੀ ਹੈਗੀ ਹੈ ਨਾ। ਬੰਦਾ ਐ ਨਹੀਂ ਆਪਾਂ ਰੇਟ ਰੂਟ ਪੱਕਾ ਪੁੱਛਦੇ ਦਾ। ਤੇ ਤੇ ਮੁੱਠੀ ਵਾਲਾ ਕਹਿੰਦਾ ਥਾਣਾ ਬਹੁਤ ਚੰਗਾ ਹੈਗਾ। ਤੇ ਬਾਕੀ ਦੇਖੋ ਪੂਰੀਆਂ ਗੱਲਬਾਤ ਮੱਝਾਂ ਦੀਆਂ ਹਨਾ, ਤੇ ਪੂਰਾ ਚ ਚੱਲੀ ਵੀ ਹੈਗੀ ਹਨਾ। ਤੇ ਅੱਗੇ ਅੱਗੇ ਦਿਖਾਉਣੇ ਆ ਵੀ ਦੇਖੋ ਹਨਾ, ਪੂਰਾ ਐਂ ਗੱਲਬਾਤ ਬਣਦੀ ਹੈਗੀ ਪੂਰੀ, ਐਵੇਂ ਮਾਲਸ਼ ਕਰੀ ਜਾਂਦਾ ਬਈ। ਇਹ ਮਿਹਨਤਾਂ ਹੀ ਹੁੰਦੀਆਂ ਵੀ ਕਰਨੀ ਪੈਂਦੀ ਹੈਗੀ ਨਾ। ਤੇ ਧੰਨਵਾਦ ਬਹੁਤ ਬਹੁਤ ਜਿਹੜੇ ਭਰਾ ਸਾਡੇ ਨਾਲ ਜੁੜਦੇ ਹੈਗੇ ਜਾਂ ਸਪੋਰਟ ਕਰਦੇ ਆ। ਤੇ ਰੇਟ ਤਾਂ ਦੇਖੋ ਬਾਕੀ ਚੱਲਦਾ ਜੀ ਹੁਣੇ ਪੂਰੀ ਗੱਲ, ਧੰਨਵਾਦ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਪੂਰਾ ਰੰਗ ਢੰਗ ਮੰਡੀ ਦਾ ਬਣਿਆ ਹੋਇਆ ਤੇ ਗੱਲਬਾਤ ਆ। ਬਾਕੀ ਬੂਰੀ ਮੱਝ ਦੇਖੋ ਵੀ, ਕਈ ਭਰਾ ਸੌਰੀ ਨੀਲੀ ਰਾਵੀ ਤਾਂ ਬਹੁਤ ਘੱਟ ਆਉਂਦੀਆਂ ਨੇ, ਪਰ ਰੇਅਰ, ਪਰ ਫਿਰ ਵੀ ਹੈ ਚੰਗੀ ਹੈਗੀ ਪੂਰੀ। ਤੇ ਧੰਨਵਾਦ ਜਿਹੜੇ ਜਿਹੜੇ ਭਰਾ ਨਾਲ ਜੁੜਦੇ ਆ।